ਇੱਕ ਉੱਨੀ ਸਾਲਾਂ ਦਾ ਮੁੰਡਾ, ਜਿਸ ਦਾ ਨਾਮ ਰਵੀ ਹੈ, ਉਹ ਬੱਸ ਵਿੱਚ ਸਫ਼ਰ ਕਰ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਹਰ ਕੋਈ ਉਸ ਵੱਲ ਦੇਖਦਾ ਹੈ, ਪਰ ਦਿੱਲੀ ਵਰਗੇ ਵੱਡੇ ਸ਼ਹਿਰ ਵਿੱਚ ਕੋਈ ਕਿਸੇ ਵੱਲ ਜ਼ਿਆਦਾ ਧਿਆਨ ਹੀ ਨਹੀਂ ਦਿੰਦਾ। ਇਸੇ ਕਰਕੇ ਕਿਸੇ ਨੇ ਵੀ ਉਹਦੇ ਹੰਝੂਆਂ ਦੀ ਵਜ੍ਹਾ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਉਦੋਂ ਹੀ ਅਗਲੇ ਸਟਾਪ ਉੱਤੇ ਇੱਕ ਪੁਲਿਸ ਵਾਲਾ ਬੱਸ ਵਿੱਚ ਚੜ੍ਹਦਾ ਹੈ। ਉਹ ਆ ਕੇ ਉਸ ਮੁੰਡੇ ਦੇ ਨਾਲ ਹੀ ਬੈਠ ਜਾਂਦਾ ਹੈ। ਜਿਵੇਂ ਹੀ ਉਹ ਮੁੰਡੇ ਨੂੰ ਰੋਂਦਾ ਹੋਇਆ ਦੇਖਦਾ ਹੈ, ਤਾਂ ਉਹ ਉਸ ਤੋਂ ਰੋਣ ਦਾ ਕਾਰਨ ਪੁੱਛਣ ਲੱਗਦਾ ਹੈ। ਉਸ ਉੱਨੀ ਸਾਲਾਂ ਦੇ ਮੁੰਡੇ ਨੇ ਜਦੋਂ ਪੁਲਿਸ ਵਾਲੇ ਨੂੰ ਆਪਣੇ ਰੋਣ ਦਾ ਕਾਰਨ ਦੱਸਿਆ, ਤਾਂ ਸਾਰੀ ਗੱਲ ਸੁਣ ਕੇ ਪੁਲਿਸ ਵਾਲੇ ਦੇ ਰੌਂਗਟੇ ਖੜੇ ਹੋ ਜਾਂਦੇ ਹਨ। ਉਹ ਪੁਲਿਸ ਵਾਲਾ ਰਵੀ ਦੀ ਕਿਸ ਤਰ੍ਹਾਂ ਮਦਦ ਕਰਦਾ ਹੈ? ਕੀ ਸੀ ਇਹ ਪੂਰੀ ਕਹਾਣੀ? ਸਾਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਯੂਪੀ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਸਧਾਰਨ ਪਰਿਵਾਰ ਵਿੱਚ ਰਵੀ ਨਾਮ ਦਾ ਇੱਕ ਮੁੰਡਾ ਰਹਿੰਦਾ ਹੈ। ਰਵੀ ਦੇ ਪਰਿਵਾਰ ਵਿੱਚ ਰਵੀ, ਉਸ ਦੀ ਛੋਟੀ ਭੈਣ ਸੀਮਾ ਤੇ ਉਹਦੇ ਮਾਤਾ-ਪਿਤਾ ਹਨ। ਰਵੀ ਦੀ ਭੈਣ ਸੀਮਾ ਉਸ ਤੋਂ ਤਿੰਨ ਸਾਲ ਛੋਟੀ ਹੈ ਤੇ ਉਹ ਸਕੂਲ ਵਿੱਚ ਪੜ੍ਹਨ ਜਾਂਦੀ ਹੈ। ਰਵੀ ਵੀ ਪੜ੍ਹਦਾ ਹੈ। ਦੋਨੇ ਭੈਣ ਭਰਾ ਪੜ੍ਹਨ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਹੈ। ਉਹਨਾਂ ਦਾ ਪਿਓ ਖੇਤਾਂ ਵਿੱਚ ਕੰਮ ਕਰਕੇ ਆਪਣੇ ਪਰਿਵਾਰ ਨੂੰ ਪਾਲ ਰਿਹਾ ਸੀ। ਰਵੀ ਬਹੁਤ ਹੀ ਸਮਝਦਾਰ ਤੇ ਸਿਆਣਾ ਮੁੰਡਾ ਹੈ। ਉਸ ਨੂੰ ਆਪਣੇ ਘਰ ਦੇ ਹਾਲਾਤ ਚੰਗੀ ਤਰ੍ਹਾਂ ਪਤਾ ਸਨ। ਉਹ ਪੜ੍ਹ ਕੇ ਕਿਸੇ ਸਰਕਾਰੀ ਨੌਕਰੀ ਤੇ ਲੱਗਣਾ ਚਾਹੁੰਦਾ ਸੀ, ਤਾਂ ਜੋ ਉਹਨਾਂ ਦੇ ਘਰ ਵਿੱਚੋਂ ਗਰੀਬੀ ਪੂਰੀ ਤਰ੍ਹਾਂ ਨਾਲ ਖਤਮ ਹੋ ਜਾਵੇ। ਰਵੀ ਦਾ ਇਹੀ ਸੁਪਨਾ ਸੀ ਕਿ ਉਹ ਆਪਣੇ ਮਾਤਾ-ਪਿਤਾ ਨੂੰ ਖੁਸ਼ ਰੱਖੇ। ਰਵੀ ਦਿਨ ਰਾਤ ਮਿਹਨਤ ਕਰਦਾ ਹੈ। ਪਹਿਲਾਂ ਉਹ ਸਕੂਲ ਪੜ੍ਹਨ ਜਾਂਦਾ ਹੈ ਤੇ ਬਾਅਦ ਵਿੱਚ ਆਪਣੇ ਪਿਓ ਨਾਲ ਖੇਤਾਂ 'ਚ ਜਾ ਕੇ ਉਸ ਦਾ ਕੰਮ ਕਰਨ ਵਿੱਚ ਉਹਦੀ ਮਦਦ ਕਰਦਾ ਸੀ। ਰਵੀ ਨੂੰ ਇਸ ਤਰ੍ਹਾਂ ਮਿਹਨਤ ਤੇ ਲਗਨ ਨਾਲ ਕੰਮ ਕਰਦੇ ਦੇਖ ਕੇ ਮਾਤਾ-ਪਿਤਾ ਦੋਨੇ ਬਹੁਤ ਖੁਸ਼ ਹੁੰਦੇ ਹੈ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਸਮੇਂ ਦੇ ਨਾਲ ਰਵੀ ਨੇ ਆਪਣੀ ਬਾਰ੍ਹਵੀਂ ਤੱਕ ਦੀ ਪੜ੍ਹਾਈ ਪੂਰੀ ਕਰ ਲਈ ਸੀ। ਬਾਰ੍ਹਵੀਂ ਤੋਂ ਬਾਅਦ ਉਹ ਸਕਾਲਰਸ਼ਿਪ ਲਈ ਇੱਕ ਟੈਸਟ ਦੇਣ ਬਾਰੇ ਸੁਣਦਾ ਹੈ। ਉਹ ਸੁਣਦਾ ਹੈ ਕਿ ਸਕਾਲਰਸ਼ਿਪ ਨਾਲ ਉਸ ਦੀ ਸਾਰੀ ਅੱਗੇ ਦੀ ਪੜ੍ਹਾਈ ਮੁਫਤ ਵਿੱਚ ਹੋ ਜਾਵੇਗੀ। ਉਹ ਸਕਾਲਰਸ਼ਿਪ ਲੈ ਕੇ ਇੱਕ ਵਧੀਆ ਕਾਲਜ ਵਿੱਚ ਐਡਮਿਸ਼ਨ ਲੈਣਾ ਚਾਹੁੰਦਾ ਸੀ। ਇਸ ਲਈ ਹੁਣ ਉਸਨੇ ਦਿਨ ਰਾਤ ਮਿਹਨਤ ਕਰਕੇ ਇਸ ਟੈਸਟ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਉਸ ਦੀ ਮਿਹਨਤ ਰੰਗ ਲਿਆਉਂਦੀ ਹੈ ਤੇ ਉਹਦਾ ਟੈਸਟ ਕਲੀਅਰ ਹੋ ਜਾਂਦਾ ਹੈ। ਉਸਨੇ ਟੈਸਟ ਤਾਂ ਕਲੀਅਰ ਕਰ ਲਿਆ ਸੀ, ਬਸ ਹੁਣ ਸਿਰਫ ਇੰਟਰਵਿਊ ਬਾਕੀ ਸੀ। ਇੰਟਰਵਿਊ ਦੇਣ ਲਈ ਉਸਨੂੰ ਦਿੱਲੀ ਜਾਣਾ ਪੈਣਾ ਸੀ। ਉਹ ਦਿੱਲੀ ਜਾਣ ਲਈ ਤਿਆਰ ਹੁੰਦਾ ਹੈ। ਆਪਣੀ ਜ਼ਿੰਦਗੀ ਦੇ ਅਗਲੇ ਸੁਪਨੇ ਦੇਖਣ ਲੱਗਦਾ ਹੈ। ਜਦੋਂ ਉਹ ਦਿੱਲੀ ਜਾਣ ਲਈ ਤਿਆਰ ਹੋਣ ਲੱਗਦਾ ਹੈ, ਤਾਂ ਉਸਦੀ ਮਾਂ ਉਸਨੂੰ ਰਸਤੇ ਵਿੱਚ ਖਾਣ ਲਈ ਬੇਸਣ ਦੇ ਲੱਡੂ ਬਣਾ ਕੇ ਦਿੰਦੀ ਹੈ ਅਤੇ ਉਹ ਸੋਚਣ ਲੱਗਦੀ ਹੈ ਕਿ ਇਹਦੇ ਕੋਲ ਕੁਝ ਪੈਸੇ ਵੀ ਜ਼ਰੂਰ ਹੋਣੇ ਚਾਹੀਦੇ ਹੈ, ਕਿਉਂਕਿ ਇਹਨੇ ਦੂਰ ਦੀ ਵਾਟ ਜਾਣਾ ਹੈ। ਉਸਨੇ ਆਪਣੇ ਕੰਨਾਂ ਵਿੱਚ ਪਾਏ ਹੋਏ ਨਿੱਕੇ ਨਿੱਕੇ ਝੁਮਕੇ, ਜੋ ਕਿ ਸਿਉਨੇ ਦੇ ਸੀ, ਉਹ ਗਹਿਣੇ ਰੱਖ ਦਿੱਤੇ ਤੇ ਰਵੀ ਦੇ ਜਾਣ ਲਈ ਪੈਸਿਆਂ ਦਾ ਪ੍ਰਬੰਧ ਕੀਤਾ। ਉਹ ਰਵੀ ਨੂੰ ਬਾਰਾਂ ਸੌ ਰੁਪਏ ਦਿੰਦੀ ਹੈ। ਆਪਣੀ ਮਾਂ ਵੱਲ ਦੇਖ ਕੇ ਰਵੀ ਨੂੰ ਪਤਾ ਲੱਗ ਗਿਆ ਸੀ ਕਿ ਉਸਦੀ ਮਾਂ ਨੇ ਆਪਣੇ ਝੁਮਕੇ ਗਹਿਣੇ ਰੱਖ ਦਿੱਤੇ ਨੇ। ਉਸਨੂੰ ਬਹੁਤ ਦੁੱਖ ਹੋਇਆ। ਉਸਨੇ ਆਪਣੇ ਆਪ ਨਾਲ ਇੱਕ ਵਾਅਦਾ ਕੀਤਾ ਕਿ ਜਦੋਂ ਵੀ ਮੇਰੀ ਪਹਿਲੀ ਤਨਖਾਹ ਮੈਨੂੰ ਮਿਲੂਗੀ, ਮੈਂ ਸਭ ਤੋਂ ਪਹਿਲਾਂ ਆਪਣੀ ਮਾਂ ਦੇ ਝੁਮਕੇ ਹੀ ਛੁਡਾਵਾਂਗਾ ਤੇ ਆਪਣੀ ਮਾਂ ਨੂੰ ਖੁਸ਼ ਕਰ ਦੇਵਾਂਗਾ।
ਅਗਲੇ ਦਿਨ ਸਵੇਰੇ ਮਾਤਾ-ਪਿਤਾ ਤੋਂ ਆਗਿਆ ਲੈ ਕੇ ਉਹ ਦਿੱਲੀ ਜਾਣ ਲਈ ਬੱਸ ਵਿੱਚ ਜਾ ਕੇ ਬੈਠ ਜਾਂਦਾ ਹੈ। ਉਸ ਦੇ ਪਿੰਡ ਤੋਂ ਦਿੱਲੀ ਦਾ ਸਫ਼ਰ ਲਗਭਗ ਅੱਠ ਨੌਂ ਘੰਟਿਆਂ ਦਾ ਸੀ। ਬੱਸ ਵਿੱਚ ਚੜ੍ਹ ਕੇ ਉਸਨੇ ਆਪਣਾ ਬੈਗ ਸੀਟ ਦੇ ਥੱਲੇ ਰੱਖ ਦਿੱਤਾ ਤੇ ਸੀਟ ਦੀ ਢੋਅ ਨਾਲ ਸਿਰ ਲਾ ਕੇ ਪੈ ਗਿਆ। ਸੀਟ ਨਾਲ ਢੋਅ ਲਾ ਕੇ ਪੈਂਦਿਆਂ ਹੀ ਉਸਨੂੰ ਨੀਂਦ ਆ ਜਾਂਦੀ ਹੈ। ਥੋੜ੍ਹੇ ਟਾਈਮ ਬਾਅਦ ਜਦੋਂ ਉਸਦੀ ਜਾਗ ਖੁੱਲ੍ਹਦੀ ਹੈ ਤਾਂ ਉਹ ਆਪਣੇ ਬੈਗ ਵਿੱਚੋਂ ਪਾਣੀ ਦੀ ਬੋਤਲ ਕੱਢ ਕੇ ਪਾਣੀ ਪੀਣ ਲੱਗਦਾ ਹੈ। ਉਸਨੂੰ ਸਭ ਕੁਝ ਠੀਕ ਲੱਗਦਾ ਹੈ। ਉਹ ਬੱਸ ਵਿੱਚ ਪਿੱਛੇ ਮੁੜ ਕੇ ਦੇਖਦਾ ਹੈ ਤਾਂ ਹੋਰ ਵੀ ਮੁਸਾਫਰ ਸੁੱਤੇ ਪਏ ਸੀ। ਹੁਣ ਉਹ ਸ਼ੀਸ਼ੇ ਵਿੱਚ ਦੀ ਬਾਹਰ ਦੇਖਣ ਲੱਗਦਾ ਹੈ ਤੇ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਸੁਪਨੇ ਸਜਾਉਣ ਲੱਗਦਾ ਹੈ। ਅੱਗੇ ਥੋੜ੍ਹੀ ਦੂਰ ਜਾ ਕੇ ਜਦੋਂ ਉਹ ਆਪਣੇ ਬੈਗ ਵਿੱਚ ਹੱਥ ਮਾਰਦਾ ਹੈ ਤਾਂ ਉਸਨੂੰ ਇਹ ਪਤਾ ਲੱਗਦਾ ਹੈ ਕਿ ਉਹਦੇ ਪੈਸਿਆਂ ਵਾਲਾ ਪਰਸ ਗਾਇਬ ਹੈ। ਉਸੇ ਪਰਸ ਵਿੱਚ ਹੀ ਉਸਦੀ ਬੱਸ ਦੀ ਟਿਕਟ ਸੀ। ਉਦੋਂ ਹੀ ਟਿਕਟਾਂ ਚੈੱਕ ਕਰਨ ਲਈ ਕੰਡਕਟਰ ਉਸਦੇ ਕੋਲ ਆਉਂਦਾ ਹੈ। ਪਰ ਜਦੋਂ ਉਹ ਕੰਡਕਟਰ ਨੂੰ ਇਹ ਦੱਸਦਾ ਹੈ ਕਿ ਮੇਰੀ ਟਿਕਟ ਚੋਰੀ ਹੋ ਗਈ, ਤਾਂ ਕੰਡਕਟਰ ਨੂੰ ਉਸਦੀ ਗੱਲ ਤੇ ਯਕੀਨ ਹੀ ਨਹੀਂ ਆਉਂਦਾ। ਉਹ ਉਸਨੂੰ ਕਹਿਣ ਲੱਗਦਾ ਹੈ ਕਿ ਤੇਰੇ ਵਰਗੇ ਰੋਜ਼ ਬੱਸ ਵਿੱਚ ਚੜ੍ਹਦੇ ਹੈ। ਕੰਡਕਟਰ ਉਸਨੂੰ ਝਿੜਕਣ ਲੱਗਦਾ ਹੈ ਕਿ ਰੋਜ਼ਾਨਾ ਹੀ ਤੇਰੇ ਵਰਗੇ ਕਿੰਨੇ ਬੱਸ ਵਿੱਚ ਸਫ਼ਰ ਕਰਦੇ ਹੈ, ਜੋ ਬਿਨਾਂ ਟਿਕਟ ਤੋਂ ਬੱਸ ਵਿੱਚ ਪਹਿਲਾਂ ਚੜ੍ਹ ਜਾਂਦੇ ਹੈ ਤੇ ਬਾਅਦ ਵਿੱਚ ਇਹ ਕਹਿ ਦਿੰਦੇ ਹੈ ਕਿ ਸਾਡੀ ਤਾਂ ਟਿਕਟ ਚੋਰੀ ਹੋ ਗਈ। ਰਵੀ ਦੇ ਚਿਹਰੇ ਤੇ ਬਹੁਤ ਜ਼ਿਆਦਾ ਘਬਰਾਹਟ ਸੀ ਤੇ ਉਹਦੀ ਘਬਰਾਹਟ ਸਾਫ਼-ਸਾਫ਼ ਦਿਸ ਰਹੀ ਸੀ। ਉਹ ਕੰਡਕਟਰ ਨੂੰ ਕਹਿਣ ਲੱਗਦਾ ਹੈ ਕਿ ਸਰ ਜੀ, ਮੇਰਾ ਪਰਸ ਸੱਚਮੁੱਚ ਚੋਰੀ ਹੋ ਗਿਆ, ਜੇ ਤੁਸੀਂ ਚਾਹੋ ਤਾਂ ਤੁਸੀਂ ਮੇਰਾ ਬੈਗ ਚੈੱਕ ਕਰ ਸਕਦੇ ਹੋ। ਰਵੀ ਉਸ ਦੀਆਂ ਮਿੰਨਤਾਂ ਕਰਦਾ ਹੋਇਆ ਕਹਿਣ ਲੱਗਦਾ ਹੈ ਕਿ ਤੁਸੀਂ ਮੈਨੂੰ ਦਿੱਲੀ ਪਹੁੰਚਾ ਦਿਓ, ਮੇਰਾ ਦਿੱਲੀ ਪਹੁੰਚਣਾ ਬਹੁਤ ਜ਼ਰੂਰੀ ਹੈ। ਤੁਸੀਂ ਮੈਨੂੰ ਬਸ ਇੱਕ ਵਾਰ ਦਿੱਲੀ ਪਹੁੰਚਾ ਦਿਓ, ਉੱਥੇ ਜਾ ਕੇ ਮੈਂ ਟਿਕਟ ਦੇ ਪੈਸੇ ਤੁਹਾਨੂੰ ਜ਼ਰੂਰ ਦੇ ਦੇਵਾਂਗਾ। ਰਵੀ ਵੱਲ ਦੇਖ ਕੇ ਕੰਡਕਟਰ ਨੂੰ ਉਸ ਤੇ ਤਰਸ ਆ ਜਾਂਦਾ ਹੈ। ਕੰਡਕਟਰ ਰਵੀ ਨੂੰ ਬੱਸ ਵਿੱਚ ਸਫ਼ਰ ਕਰਨ ਦੀ ਆਗਿਆ ਦੇ ਦਿੰਦਾ ਹੈ। ਰਵੀ ਬੱਸ ਵਿੱਚ ਬੈਠ ਕੇ ਆਪਣਾ ਸਫ਼ਰ ਸ਼ੁਰੂ ਕਰ ਦਿੰਦਾ ਹੈ, ਪਰ ਉਸ ਦੇ ਦਿਮਾਗ ਵਿੱਚ ਟਿਕਟ ਦੇ ਪੈਸਿਆਂ ਦਾ ਇੰਤਜ਼ਾਮ ਕਰਨ ਵਾਲੀ ਗੱਲ ਹੀ ਚੱਲ ਰਹੀ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਹੁਣ ਅੱਗੇ ਜਾ ਕੇ ਪੈਸੇ ਕਿੱਥੋਂ ਦੇਵੇਗਾ। ਬੱਸ ਵਿੱਚ ਹੋਰ ਵੀ ਬਹੁਤ ਸਾਰੇ ਲੋਕ ਮੌਜੂਦ ਸਨ, ਪਰ ਕਿਸੇ ਨੇ ਵੀ ਰਵੀ ਵੱਲ ਕੋਈ ਧਿਆਨ ਨਾ ਦਿੱਤਾ। ਰਵੀ ਆਪਣੀ ਹਾਲਤ ਤੇ ਰੋ ਰਿਹਾ ਸੀ। ਬੱਸ ਆਪਣੇ ਸਫ਼ਰ ਵੱਲ ਅੱਗੇ ਵਧਦੀ ਰਹਿੰਦੀ ਹੈ। ਇੰਨੇ ਵਿੱਚ ਇੱਕ ਸਟਾਪ ਤੇ ਇੱਕ ਪੁਲਿਸ ਮੁਲਾਜ਼ਮ ਬੱਸ ਵਿੱਚ ਚੜ੍ਹਦਾ ਹੈ। ਉਸ ਪੁਲਿਸ ਵਾਲੇ ਦੀ ਉਮਰ ਲਗਭਗ ਪੰਜਾਹ ਕੁ ਸਾਲ ਦੀ ਸੀ। ਉਹ ਆ ਕੇ ਰਵੀ ਦੇ ਨਾਲ ਹੀ ਸੀਟ ਤੇ ਬੈਠ ਜਾਂਦਾ ਹੈ। ਥੋੜ੍ਹਾ ਟਾਈਮ ਬੈਠਣ ਤੋਂ ਬਾਅਦ ਉਸਨੂੰ ਇਹ ਅਹਿਸਾਸ ਹੁੰਦਾ ਹੈ ਕਿ ਇਹ ਮੁੰਡਾ ਰੋ ਰਿਹਾ ਹੈ। ਰਵੀ ਨੂੰ ਇਸ ਤਰ੍ਹਾਂ ਰੋਂਦੇ ਦੇਖ ਕੇ ਉਹ ਪੁਲਿਸ ਮੁਲਾਜ਼ਮ ਰਵੀ ਨੂੰ ਪੁੱਛਣ ਲੱਗਦਾ ਹੈ ਕਿ ਪੁੱਤ, ਕੀ ਗੱਲ ਹੋ ਗਈ, ਤੁਸੀਂ ਇਸ ਤਰ੍ਹਾਂ ਰੋ ਕਿਉਂ ਰਹੇ ਹੋ? ਪੁਲਿਸ ਮੁਲਾਜ਼ਮ ਆਪਣੀ ਵਰਦੀ ਵਿੱਚ ਸੀ। ਰਵੀ ਉਸ ਵੱਲ ਦੇਖ ਕੇ ਇੱਕ ਵਾਰੀ ਤਾਂ ਡਰ ਜਾਂਦਾ ਹੈ। ਉਹ ਘਬਰਾ ਜਾਂਦਾ ਹੈ। ਉਹ ਸੋਚਦਾ ਹੈ ਕਿ ਹੁਣ ਇਹ ਪੁਲਿਸ ਵਾਲਾ ਵੀ ਮੈਨੂੰ ਤੰਗ ਕਰੂਗਾ। ਰਵੀ ਨੂੰ ਘਬਰਾਇਆ ਦੇਖ ਕੇ ਉਹ ਪੁਲਿਸ ਮੁਲਾਜ਼ਮ ਉਸ ਨਾਲ ਬੜੀ ਹੀ ਨਿਮਰਤਾ ਨਾਲ ਗੱਲ ਕਰਦਾ ਹੈ।
ਅਤੇ ਉਸ ਤੋਂ ਉਸ ਦੀ ਪਰੇਸ਼ਾਨੀ ਬਾਰੇ ਪੁੱਛਣ ਲੱਗਦਾ ਹੈ। ਪੁਲਿਸ ਮੁਲਾਜ਼ਮ ਦੇ ਮੂੰਹੋਂ ਇਹ ਸਭ ਕੁਝ ਸੁਣ ਕੇ ਰਵੀ ਭੁੱਬਾਂ ਮਾਰ ਕੇ ਰੋਣ ਲੱਗ ਜਾਂਦਾ ਹੈ। ਉਹ ਉਸ ਨੂੰ ਆਪਣੀ ਸਾਰੀ ਕਹਾਣੀ ਦੱਸਦਾ ਹੈ ਕਿ ਕਿਸ ਤਰ੍ਹਾਂ ਮੇਰਾ ਪਰਸ ਚੋਰੀ ਹੋ ਗਿਆ। ਰਵੀ ਦੀ ਹੱਡਬੀਤੀ ਸੁਣ ਕੇ ਉਹ ਪੁਲਿਸ ਮੁਲਾਜ਼ਮ ਉਹਨੂੰ ਹੌਸਲਾ ਦਿੰਦਾ ਹੈ ਤੇ ਕਹਿੰਦਾ ਹੈ ਕਿ ਤੂੰ ਸਿਰਫ ਆਪਣੀ ਇੰਟਰਵਿਊ ਤੇ ਫੋਕਸ ਕਰ, ਟਿਕਟ ਦਾ ਫਿਕਰ ਨਾ ਕਰ, ਤੇਰੇ ਟਿਕਟ ਦਾ ਜ਼ਿੰਮਾ ਹੁਣ ਮੇਰਾ ਹੈ। ਪੁਲਿਸ ਮੁਲਾਜ਼ਮ ਦੇ ਮੂੰਹੋਂ ਇਹ ਸੁਣ ਕੇ ਰਵੀ ਨੂੰ ਹੌਸਲਾ ਆ ਜਾਂਦਾ ਹੈ। ਤਿੰਨ ਘੰਟੇ ਬਾਅਦ ਉਹ ਕੰਡਕਟਰ ਦੁਬਾਰਾ ਰਵੀ ਕੋਲ ਆਉਂਦਾ ਹੈ ਅਤੇ ਉਸ ਨੂੰ ਪੁੱਛਣ ਲੱਗਦਾ ਹੈ ਕਿ ਤੂੰ ਟਿਕਟ ਦੇ ਪੈਸਿਆਂ ਦਾ ਇੰਤਜ਼ਾਮ ਕਰ ਲਿਆ ਤਾਂ ਮੈਨੂੰ ਦੇ ਦੇ, ਨਹੀਂ ਫਿਰ ਤੂੰ ਬੱਸ ਵਿੱਚੋਂ ਉਤਰ ਜਾ। ਜਿਵੇਂ ਹੀ ਕੰਡਕਟਰ ਰਵੀ ਤੋਂ ਇਹ ਪੁੱਛਦਾ ਹੈ ਤਾਂ ਉਹ ਪੁਲਿਸ ਹੌਲਦਾਰ ਰਵੀ ਦੀ ਟਿਕਟ ਦੇ ਪੈਸੇ ਆਪਣੀ ਜੇਬ ਵਿੱਚੋਂ ਕੱਢ ਕੇ ਕੰਡਕਟਰ ਨੂੰ ਦੇ ਦਿੰਦਾ ਹੈ। ਇਹ ਦੇਖ ਕੇ ਰਵੀ ਪੁਲਿਸ ਮੁਲਾਜ਼ਮ ਨੂੰ ਧੰਨਵਾਦ ਕਰਨ ਲੱਗਦਾ ਹੈ, ਕਿਉਂਕਿ ਪੁਲਿਸ ਮੁਲਾਜ਼ਮ ਨੇ ਉਸ ਦਾ ਬਹੁਤ ਵੱਡਾ ਬੋਝ ਲਾਹ ਦਿੱਤਾ ਸੀ। ਰਵੀ ਪੁਲਿਸ ਮੁਲਾਜ਼ਮ ਨੂੰ ਆਪਣੇ ਪਰਿਵਾਰ ਬਾਰੇ ਵੀ ਦੱਸਦਾ ਹੈ। ਗੱਲਾਂ ਕਰਦੇ ਕਰਦੇ ਬੱਸ ਦਿੱਲੀ ਵਿੱਚ ਪਹੁੰਚ ਜਾਂਦੀ ਹੈ। ਜਦੋਂ ਰਵੀ ਤੇ ਉਹ ਪੁਲਿਸ ਮੁਲਾਜ਼ਮ ਬੱਸ ਵਿੱਚੋਂ ਉਤਰਦੇ ਹੈ ਤਾਂ ਪੁਲਿਸ ਮੁਲਾਜ਼ਮ ਆਪਣਾ ਨੰਬਰ ਵੀ ਰਵੀ ਨੂੰ ਦੇ ਦਿੰਦਾ ਹੈ ਤੇ ਦਿੰਦੇ ਹੋਏ ਕਹਿੰਦਾ ਹੈ ਕਿ ਜਿਵੇਂ ਤੇਰਾ ਇੰਟਰਵਿਊ ਹੁੰਦਾ ਹੈ, ਤੂੰ ਸਭ ਤੋਂ ਪਹਿਲਾਂ ਫੋਨ ਕਰਕੇ ਮੈਨੂੰ ਜ਼ਰੂਰ ਦੱਸੀਂ ਵੀ ਤੇਰਾ ਇੰਟਰਵਿਊ ਕਿਹੋ ਜਿਹਾ ਹੋ ਗਿਆ। ਜੇ ਤੈਨੂੰ ਕੋਈ ਵੀ ਲੋੜ ਹੋਈ, ਤੂੰ ਮੈਨੂੰ ਫੋਨ ਕਰ ਸਕਦਾ ਹੈ ਬੇਫਿਕਰ ਹੋ ਕੇ। ਇਸ ਤੋਂ ਇਲਾਵਾ ਉਹ ਪੁਲਿਸ ਮੁਲਾਜ਼ਮ ਰਵੀ ਨੂੰ ਹਜ਼ਾਰ ਰੁਪਏ ਦੇ ਜਾਂਦਾ ਹੈ। ਰਵੀ ਆਪਣੀ ਇੰਟਰਵਿਊ ਬਹੁਤ ਹੀ ਵਧੀਆ ਤਰੀਕੇ ਨਾਲ ਦਿੰਦਾ ਹੈ। ਉਸ ਦੀ ਇੰਟਰਵਿਊ ਕਲੀਅਰ ਹੋ ਜਾਂਦੀ ਹੈ। ਰਵੀ ਬਹੁਤ ਜ਼ਿਆਦਾ ਖੁਸ਼ ਸੀ। ਇਹ ਖੁਸ਼ਖਬਰੀ ਉਹ ਸਭ ਤੋਂ ਪਹਿਲਾਂ ਉਸ ਪੁਲਿਸ ਮੁਲਾਜ਼ਮ ਨੂੰ ਹੀ ਫੋਨ ਕਰਕੇ ਦਿੰਦਾ ਹੈ। ਉਹ ਪੁਲਿਸ ਵਾਲਾ ਰਵੀ ਨੂੰ ਤਾਂ ਵਧਾਈਆਂ ਦਿੰਦਾ ਹੈ ਤੇ ਕਹਿੰਦਾ ਹੈ ਕਿ ਹੁਣ ਤਾਂ ਤੂੰ ਦਿੱਲੀ ਵਿੱਚ ਹੀ ਚਾਰ ਸਾਲ ਰਹਿਣਾ ਹੈ, ਤੂੰ ਮੈਨੂੰ ਮਿਲਦਾ ਜੁਲਦਾ ਰਿਹਾ ਕਰ। ਅਗਲੇ ਦਿਨ ਜਦੋਂ ਰਵੀ ਆਪਣੇ ਪਿੰਡ ਵਾਪਸ ਜਾਣ ਵਾਲਾ ਹੁੰਦਾ ਹੈ ਤਾਂ ਉਹ ਪੁਲਿਸ ਮੁਲਾਜ਼ਮ ਨੂੰ ਮਿਲਣ ਉਹਦੇ ਕੁਆਟਰ ਵਿੱਚ ਜਾਂਦਾ ਹੈ। ਉਸਦੇ ਪਰਿਵਾਰ ਨੂੰ ਮਿਲ ਕੇ ਰਵੀ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਅਤੇ ਉਸ ਪੁਲਿਸ ਵਾਲੇ ਦਾ ਪਰਿਵਾਰ ਵੀ ਰਵੀ ਨੂੰ ਮਿਲ ਕੇ ਖੁਸ਼ ਹੁੰਦਾ ਹੈ। ਪੁਲਿਸ ਵਾਲੇ ਦੇ ਪਰਿਵਾਰ ਵਿੱਚ ਉਸ ਦੀਆਂ ਦੋ ਬੇਟੀਆਂ ਤੇ ਇੱਕ ਪਤਨੀ ਸੀ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਹੁਣ ਰਵੀ ਆਪਣੀ ਪੜ੍ਹਾਈ ਮਨ ਲਗਾ ਕੇ ਕਰਦਾ ਹੈ। ਚਾਰ ਸਾਲ ਬੀਤ ਜਾਂਦੇ ਨੇ। ਇਹਨਾਂ ਚਾਰਾਂ ਸਾਲਾਂ ਵਿੱਚ ਰਵੀ ਨੇ ਦਿਨ ਰਾਤ ਇੱਕ ਕਰ ਦਿੱਤੀ। ਉਹਦਾ ਕੋਰਸ ਪੂਰਾ ਹੋ ਗਿਆ। ਕੋਰਸ ਪੂਰਾ ਕਰਨ ਤੋਂ ਬਾਅਦ ਕਾਲਜ ਵਿੱਚ ਹੀ ਇੱਕ ਕੰਪਨੀ ਦੁਆਰਾ ਲਗਾਏ ਗਏ ਸੈਮੀਨਾਰ ਵਿੱਚ ਉਸ ਨੂੰ ਨੌਕਰੀ ਮਿਲ ਜਾਂਦੀ ਹੈ। ਉਹ ਬਹੁਤ ਖੁਸ਼ ਸੀ। ਇਹ ਕੰਪਨੀ ਦਿੱਲੀ ਦੀ ਸੀ। ਰਵੀ ਹੁਣ ਆਪਣੇ ਪਰਿਵਾਰ ਨੂੰ ਆਪਣੇ ਨਾਲ ਦਿੱਲੀ ਵਿੱਚ ਹੀ ਲੈ ਆਉਂਦਾ ਹੈ। ਕੰਪਨੀ ਨੇ ਰਵੀ ਨੂੰ ਰਹਿਣ ਲਈ ਇੱਕ ਫਲੈਟ ਦਿੱਤਾ ਹੋਇਆ ਸੀ, ਜਿਹੜਾ ਕਿ ਵਧੀਆ ਬਣਿਆ ਸੀ। ਉਸ ਦੀ ਤਨਖਾਹ ਵੀ ਬਹੁਤ ਵਧੀਆ ਸੀ। ਪਰਿਵਾਰ ਦਾ ਹੁਣ ਗੁਜ਼ਾਰਾ ਵਧੀਆ ਢੰਗ ਨਾਲ ਹੋਣ ਲੱਗਦਾ ਹੈ। ਰਵੀ ਦੀ ਭੈਣ ਨੇ ਆਪਣੀ ਪੜ੍ਹਾਈ ਜਾਰੀ ਰੱਖੀ। ਪੜ੍ਹ ਲਿਖ ਕੇ ਉਸ ਦੀ ਭੈਣ ਇੱਕ ਟੀਚਰ ਬਣ ਗਈ। ਉਸ ਦਾ ਸੁਪਨਾ ਸੀ, ਉਸਨੇ ਆਪਣਾ ਸੁਪਨਾ ਪੂਰਾ ਕੀਤਾ। ਪੁਲਿਸ ਵਾਲੇ ਨਾਲ ਰਵੀ ਦਾ ਮੇਲ-ਜੋਲ ਹੁੰਦਾ ਰਹਿੰਦਾ ਹੈ। ਉਹਨਾਂ ਵਿੱਚ ਇੱਕ ਵਧੀਆ ਸਾਂਝ ਬਣ ਗਈ ਸੀ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਸਮੇਂ ਦੇ ਨਾਲ ਉਹ ਪੁਲਿਸ ਮੁਲਾਜ਼ਮ ਹੁਣ ਰਿਟਾਇਰ ਹੋ ਗਿਆ ਸੀ। ਉਹ ਹੌਲਦਾਰ ਹੀ ਰਿਟਾਇਰ ਹੋਇਆ ਸੀ। ਉਹ ਪੁਲਿਸ ਵਾਲਾ ਰਵੀ ਨਾਲ ਕਈ ਵਾਰੀ ਇਹ ਗੱਲ ਕਰਦਾ ਸੀ ਕਿ ਮੇਰਾ ਪਿੰਡ ਬਹੁਤ ਪਿਛੜਿਆ ਹੋਇਆ ਹੈ, ਉੱਥੇ ਕੋਈ ਸਕੂਲ ਨਹੀਂ। ਜੇ ਮੈਂ ਹੋਰ ਪੜ੍ਹਾਈ ਕੀਤੀ ਹੁੰਦੀ ਤਾਂ ਮੈਂ ਹੋਰ ਵੀ ਅੱਗੇ ਜਾਂਦਾ। ਮੇਰੀ ਇਹੀ ਦਿਲੀ ਇੱਛਾ ਹੈ ਕਿ ਮੇਰੇ ਪਿੰਡ ਵਿੱਚ ਮੈਂ ਸਕੂਲ ਬਣਾਵਾਂ।
ਰਵੀ ਦੇ ਮਨ ਵਿੱਚ ਕਈ ਵਾਰੀ ਉਸ ਪੁਲਿਸ ਮੁਲਾਜ਼ਮ ਦੇ ਹਜ਼ਾਰ ਰੁਪਏ ਦੇ ਕੇ ਕੀਤੀ ਮਦਦ ਦਾ ਕਰਜ਼ ਚੁਕਾਉਣ ਦਾ ਖਿਆਲ ਆਉਂਦਾ ਸੀ। ਹੁਣ ਉਸ ਦੀ ਤਨਖਾਹ ਵਧੀਆ ਸੀ। ਉਹ ਪੁਲਿਸ ਵਾਲੇ ਦੇ ਪਿੰਡ 'ਚ ਜਾਂਦਾ ਹੈ ਤੇ ਉੱਥੇ ਇੱਕ ਸਕੂਲ ਖੋਲ੍ਹਣ ਦੀ ਯੋਜਨਾ ਬਣਾਉਣ ਲੱਗਦਾ ਹੈ। ਛੇ ਮਹੀਨਿਆਂ ਵਿੱਚ ਹੀ ਰਵੀ ਨੇ ਉਸ ਪਿੰਡ ਵਿੱਚ ਸਕੂਲ ਦੀ ਇੱਕ ਵਧੀਆ ਬਿਲਡਿੰਗ ਤਿਆਰ ਕਰਵਾ ਦਿੱਤੀ ਸੀ ਅਤੇ ਸਕੂਲ ਨੂੰ ਚਾਲੂ ਕਰਵਾਤਾ ਸੀ। ਜਿਵੇਂ ਹੀ ਉਸ ਪੁਲਿਸ ਵਾਲੇ ਦਾ ਜਨਮ ਦਿਨ ਆਉਂਦਾ ਹੈ, ਰਵੀ ਉਸ ਨੂੰ ਕਹਿਣ ਲੱਗਦਾ ਹੈ ਕਿ ਮੈਂ ਤੁਹਾਡੇ ਲਈ ਇੱਕ ਸਰਪ੍ਰਾਈਜ਼ ਪਲਾਨ ਕੀਤਾ ਹੈ, ਤੁਸੀਂ ਮੇਰੇ ਨਾਲ ਚੱਲੋ। ਇੰਨਾ ਕਹਿ ਕੇ ਰਵੀ ਉਸ ਪੁਲਿਸ ਵਾਲੇ ਅਤੇ ਉਸ ਦੇ ਸਾਰੇ ਪਰਿਵਾਰ ਨੂੰ ਆਪਣੇ ਨਾਲ ਲੈ ਕੇ ਉਸ ਦੇ ਪਿੰਡ ਵੱਲ ਚੱਲ ਪੈਂਦਾ ਹੈ। ਪਿੰਡ ਪਹੁੰਚ ਕੇ ਉਹ ਪੁਲਿਸ ਮੁਲਾਜ਼ਮ ਕਾਫੀ ਹੈਰਾਨ ਹੁੰਦਾ ਹੈ, ਪਰ ਉਸ ਦੀ ਹੈਰਾਨੀ ਦੀ ਹੱਦ ਉਸ ਵੇਲੇ ਸਿਖਰ ਤੇ ਪਹੁੰਚ ਜਾਂਦੀ ਹੈ ਜਦੋਂ ਉਹ ਆਪਣੇ ਪਿੰਡ ਵਿੱਚ ਆਪਣੇ ਹੀ ਨਾਂ ਤੇ ਇੱਕ ਸਕੂਲ ਦੀ ਵੱਡੀ ਬਿਲਡਿੰਗ ਖੜ੍ਹੀ ਹੋਈ ਦੇਖਦਾ ਹੈ। ਉਹ ਬਹੁਤ ਜ਼ਿਆਦਾ ਖੁਸ਼ ਸੀ, ਉਹਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਇਹ ਸਭ ਕੁਝ ਕਿਵੇਂ ਹੋ ਗਿਆ। ਰਵੀ ਉਸ ਪੁਲਿਸ ਵਾਲੇ ਨੂੰ ਕਹਿਣ ਲੱਗਦਾ ਹੈ ਕਿ ਤੁਹਾਡੇ ਵੱਲੋਂ ਕੀਤੀ ਮਦਦ ਦੇ ਸਾਹਮਣੇ ਇਹ ਕੁਝ ਵੀ ਨਹੀਂ। ਤੁਸੀਂ ਉਸ ਵੇਲੇ ਮੇਰੀ ਮਦਦ ਕੀਤੀ ਸੀ ਜਦੋਂ ਮੇਰੇ ਕੋਲ ਕੁਝ ਨਹੀਂ ਸੀ। ਤੁਸੀਂ ਉਸ ਵੇਲੇ ਮੈਨੂੰ ਹਜ਼ਾਰ ਰੁਪਏ ਦਿੱਤੇ ਸਨ ਤੇ ਤੁਸੀਂ ਮੇਰਾ ਸੁਪਨਾ ਪੂਰਾ ਕਰਨ ਵਿੱਚ ਮੇਰੀ ਮਦਦ ਕੀਤੀ। ਅੱਜ ਮੈਂ ਤੁਹਾਡਾ ਸੁਪਨਾ ਪੂਰਾ ਕਰਨ ਜਾ ਰਿਹਾ ਹਾਂ। ਇਹ ਸਭ ਕੁਝ ਸੁਣ ਕੇ ਉਹ ਪੁਲਿਸ ਮੁਲਾਜ਼ਮ ਬਹੁਤ ਖੁਸ਼ ਸੀ। ਉਹ ਆਪਣੀ ਵੱਡੀ ਧੀ ਦਾ ਵਿਆਹ ਰਵੀ ਨਾਲ ਕਰਵਾ ਦਿੰਦਾ ਹੈ, ਕਿਉਂਕਿ ਉਹ ਰਵੀ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਹੁਣ ਉਹਨਾਂ ਦੀ ਦੋਸਤੀ ਰਿਸ਼ਤੇਦਾਰੀ ਵਿੱਚ ਬਦਲ ਜਾਂਦੀ ਹੈ। ਰਵੀ ਆਪਣੇ ਮਾਂ-ਬਾਪ ਦੀ ਤਰ੍ਹਾਂ ਹੀ ਉਸ ਪੁਲਿਸ ਵਾਲੇ ਦੇ ਪਰਿਵਾਰ ਦਾ ਖਿਆਲ ਰੱਖਣ ਲੱਗਦਾ ਹੈ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ Subscribe ਕਰਨਾ ਨਾ ਭੁੱਲਿਓ। ਇਸ ਤਰ੍ਹਾਂ ਦੀਆਂ ਹੋਰ ਵੀ ਕਹਾਣੀਆਂ ਨਾਲ ਤੁਹਾਨੂੰ ਮਿਲਦੇ ਰਹਾਂਗੇ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।